ਕੌਡੀ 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 ਕੌਡੀ।
ਆਹ ਸਾਹਮਣੇ ਕਹਿੰਦੇ ਦੀਪ ਦਬੁਰਜੀ ਵਾਲਾ ਕਬੱਡੀ ਪਾ ਰਿਹਾ ਜੇ ਰੰਗਾਂ ਵਿੱਚ ਆਇਆ ਫਿਰਦਾ। ਪਰੇ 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 ਪਰੇ, ਆ ਬੱਲੇ ਬੱਲੇ, ਆ ਦੀਪ ਭੱਜੂ, ਦੀਪ ਭੱਜੂ, ਦੀਪ ਭੱਜੂ, ਪਰ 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 ਭੈਣੀ ਭੈਣੀ ਭੈਣੀ, ਆ ਖਾਨ ਲੱਗ ਗਈ ਜਾਨ, ਘੜੀ ਦੀਆਂ ਸੂਈਆਂ ਟਿਕ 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 ਟਿਕ।
ਆਇਓ ਮੇਰੇ।
ਦੀਪ ਆ ਗਿਆ, ਇੱਕ ਹਜ਼ਾਰ ਰੁਪਇਆ ਦੀਪ ਦੀ ਰੇਟ ਦਾ ਹੋਊਗਾ। ਸਾਡਾ ਬੱਬੂ ਯੂਕੇ ਦੇ ਨਾਲ ਬਿੱਟੂ ਸਾਡਾ ਆਸਟ੍ਰੇਲੀਆ ਭਰਾ, ਉਧਰ ਗੁਰਮੀਤ ਸਿੰਘਾਪੁਰੀਆ, ਬਲਵਿੰਦਰ ਕੈਨੇਡਾ, ਸਾਰਿਆਂ ਦਾ ਧੰਨਵਾਦ। ਯਾਰ ਸਾਡਾ ਭਰਾ, ਵੱਡੇ ਪੱਧਰ ਤੇ ਵੱਡਾ ਧੰਨਵਾਦ। ਸਾਡੇ ਸੁਖਦੇਵ ਸਿੰਘ ਜੀ ਸਰਪੰਚ, ਬਹੁਤ ਵੱਡਾ ਪਿਆਰ। ਦੀਪ ਤੇ ਚੱਕ ਦੇ ਸ਼ਰਵਲਾ, ਮਿੱਠੂ ਦਾ ਚੇਲਾ, ਮਿੱਠੂ ਦਾ ਚੇਲਾ ਬਣਾ ਦੂ ਮੇਲਾ। ਇੱਕ ਪਾਸੇ ਦੀਪ, ਇੱਕ ਪਾਸੇ ਗੱਗੀ। ਓਏ ਹੋਏ ਹੋਏ ਹੋਏ, ਓ ਬੱਲੇ ਬੱਲੇ, ਆ ਬੱਲੇ ਬੱਲੇ ਬੱਲੇ,
ਵੱਜ ਗਏ ਹੂਟਰ।
ਰਾਣਿਆ ਆ ਗਿਆ, ਆਹ ਦਬੁਰਜੀ ਵਾਲਾ ਆ ਗਿਆ। ਰਾਣਿਆ ਕਰ ਸਿਫਤਾਂ ਦੀ
ਦੀਪ ਦੀ ਕਬੱਡੀ, ਕਿਉਂਕਿ ਪਰ ਕਬੱਡੀ ਦੇ ਪਹਿਲਾਂ ਪੰਜ ਸੌ ਸੀਗਾ ਤੇ ਹੁਣ ਯਾਦ ਵੀਰੇ ਇੱਕ ਹਜ਼ਾਰ ਹੈ ਨਾ।
ਏ ਪਰੇ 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 ਹੇ ਆ ਆ ਆ ਆ ਅੱਜ ਤਾਂ ਉਧਰ ਮਾੜੀ ਮੇਘੇ ਤੋਂ ਜਥੇਦਾਰ ਬਾਬਾ ਹਰਪਾਲ ਸਿੰਘ ਜੀ ਵਿਸ਼ੇਸ਼ ਤੌਰ ਤੇ ਪੁੱਜੇ ਆ। ਦੀਪ ਇਹ ਐਂ ਹੀ ਕਰਨਗੇ, ਦੀਪ ਇਹ ਐਂ ਹੀ ਕਰਨਗੇ, ਦੀਪ ਇਹ ਐਂ ਹੀ ਕਰਨਗੇ। ਭੱਜ ਲੈ, ਭੱਜ ਲੈ, ਭੱਜ ਲੈ, ਭੱਜ ਲੈ, ਭੱਜ ਲੈ। ਆ ਬੱਲੇ ਬੱਲੇ, ਆ ਬੱਲੇ ਬੱਲੇ, ਮੇਲਾ ਦਰਾਜ ਕੇ ਦਾ ਅਸ਼ਕੇ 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 ਕਰਦਾ।
ਉਹ ਦਰਾਜ ਕੇ ਭਲਵਾਨ ਕੇ ਵਾਲੇ ਆਉਂਦਾ ਨਜ਼ਾਰਾ। ਉਹ ਤੜੀ ਪੈਂਦੇ ਜਦੋਂ ਪੇਚੇ ਸੋਹਣਿਆ, ਉਹ ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ। ਅਗਲਾ ਵੀਕੀਆਂ ਦੀ ਕੱਤੀ ਮੋੜਦਾ, ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ, ਵੱਜਦਾ ਫਰਾਟਾ ਜਿਵੇਂ ਨੀਲੇ ਫੋੜਦਾ।
ਇਹ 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 ਆ ਚੱਕ, ਆ ਚੱਕ, ਆ ਚੱਕ, ਦਬੁਰਜੀ ਵਾਲਾ, ਦਬੁਰਜੀ ਵਾਲਾ, ਦਬੁਰਜੀ ਵਾਲਾ। ਕਹਿੰਦੇ ਗੱਗੀ, ਗੱਗੀ ਤੇ ਦਬੁਰਜੀ ਵਾਲਾ ਮੇਲਾ ਗੂੰਜਦਾ, ਮੇਲਾ ਗੂੰਜਦਾ। ਬੈਠੇ ਰਹੋ। ਤਾੜਾ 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 ਤਾੜਾ।
ਦਬੁਰਜੀ ਵਾਲਿਆ ਕਈ ਵਾਰੀ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ।